ਜਾਂਦਾ ਹੈ ਕਿ ਇੱਕ ਵਾਰੀ ਮਹਾਰਾਜਾ ਰਣਜੀਤ ਸਿੰਘ ਅੱਧੀ ਰਾਤ ਨੂੰ ਘੋੜੇ 'ਤੇ ਸਵਾਰ ਹੋ ਕੇ ਬਾਹਰ ਨਿਕਲ ਗਿਆ ਤੇ ਜਦੋਂ ਉਹ ਜਾਂਦਾ ਸੀ ਤੇ ਇੱਕ ਝੁੱਗੀ ਦੇ ਵਿੱਚੋਂ ਰੋਣ ਦੀ ਆਵਾਜ਼ ਆ ਰਹੀ ਸੀ। ਸ਼ੇਰੇ ਪੰਜਾਬ ਨੇ ਲੋਹੇ ਦੀ ਬੁੱਕਲ ਮਾਰੀ ਹੋਈ ਸੀ ਤੇ ਸ਼ੇਰੇ ਪੰਜਾਬ ਆਪਣੇ ਘੋੜੇ ਤੋਂ ਉਤਰਿਆ ਤੇ ਉਸ ਨੇ ਵੇਖਿਆ ਕਿ ਇੱਕ ਮੁਸਲਮਾਨ ਬਜ਼ੁਰਗ ਰੋ ਰਿਹਾ ਸੀ ਤੇ ਉਹ ਰੋਂਦਾ ਰੋਂਦਾ ਕਹਿ ਰਿਹਾ ਸੀ ਕਿ ਕਾਸ਼ ਕਿਤੇ ਇਸ ਪੰਜਾਬ ਦਾ ਰਾਜਾ ਮੁਸਲਮਾਨ ਹੁੰਦਾ। ਤੇ ਸ਼ੇਰੇ ਪੰਜਾਬ ਉਸ ਮੁਸਲਮਾਨ ਨੂੰ ਪੁੱਛਦਾ ਹੈ ਕਿ ਤੂੰ ਇਹ ਸਿੱਖਾਂ ਦੇ ਰਾਜੇ ਤੋਂ ਖੁਸ਼ ਨਹੀਂ ਏ? ਤੇ ਉਹ ਬਜ਼ੁਰਗ ਮੁਸਲਮਾਨ ਕਹਿੰਦਾ ਹੈ ਕਿ ਨਹੀਂ, ਇਸ ਗੱਲ ਦਾ ਮੈਨੂੰ ਨਹੀਂ ਪਤਾ। ਤੇ ਸ਼ੇਰੇ ਪੰਜਾਬ ਪੁੱਛਦਾ ਹੈ ਕਿ ਤੁਸੀਂ ਕਿਉਂ ਰੋ ਰਹੇ ਹੋ? ਤੇ ਉਹ ਮੁਸਲਮਾਨ ਕਹਿੰਦਾ ਹੈ ਕਿ ਮੈਂ ਆਪਣੀ ਸਾਰੀ ਪੂੰਜੀ ਦੇ ਨਾਲ ਇਹ ਕੁਰਾਨ ਸ਼ਰੀਫ ਲਿਖੀ ਹੈ, ਜੇਕਰ ਇਸ ਦੇਸ਼ ਦਾ ਰਾਜਾ ਮੁਸਲਮਾਨ ਹੁੰਦਾ ਤੇ ਮੈਨੂੰ ਘੱਟੋ ਘੱਟ 500 ਮੋਹਰ ਮਿਲ ਜਾਣੀ ਸੀ। ਦੱਸਿਆ ਜਾਂਦਾ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਕੋਲ ਜਿੰਨੀਆਂ ਮੋਹਰਾਂ ਸੀ, ਸਾਰੀਆਂ ਉਸ ਬਜ਼ੁਰਗ ਨੂੰ ਦੇ ਦਿੱਤੀਆਂ ਤੇ ਉਸ ਨੂੰ ਕਿਹਾ ਗਿਆ ਕਿ ਕੱਲ੍ਹ ਨੂੰ ਲਾਹੌਰ ਦਰਬਾਰ ਦੇ ਵਿੱਚ ਇਹ ਕੁਰਾਨ ਸ਼ਰੀਫ ਲੈ ਕੇ ਆਵੀਂ। ਤੇ ਜਦੋਂ ਅਗਲੇ ਦਿਨ ਉਹ ਲਾਹੌਰ ਗਿਆ ਤੇ ਮਹਾਰਾਜਾ ਰਣਜੀਤ ਸਿੰਘ ਨੇ ਕੁਰਾਨ ਸ਼ਰੀਫ ਨੂੰ ਤੋਲਿਆ ਤੇ ਜਿੰਨੀ ਕਿਲੋ ਕੁਰਾਨ ਸ਼ਰੀਫ ਦਾ ਭਾਰ ਹੋਇਆ ਤੇ ਓਨੇ ਕਿਲੋ ਉਸ ਬਜ਼ੁਰਗ ਨੂੰ ਮੋਹਰਾਂ ਦੇ ਦਿੱਤੀਆਂ।